ਔਰ ਸਾਡਾ ਜਿਹੜਾ ਅਹਿਮ ਵਰਗ ਹੈ, ਕਰਮਚਾਰੀ ਵਰਗ, ਉਹਨੂੰ ਲੈ ਕੇ ਅੱਜ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਅਹਿਮ ਫੈਸਲਾ ਲਿਆ ਹੈ ਕਿ ਅੱਜ ਪੰਜਾਬ ਸਰਕਾਰ ਨੇ 4% ਡੀਏ ਦੀ ਬੜ੍ਹੋਤਰੀ ਜਿਹੜਾ ਆ ਪੰਜਾਬ ਦੇ ਜਿਹੜੇ EMPLOYEES ਹੈ, EMPLOYEES ਵਾਸਤੇ ਕੀਤੀ ਆ, ਇਹ ਜਿਹੜਾ ਲਾਗੂ ਹੋਊਗਾ। ਤੇ ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਆ, ਸਾਡੇ ਤਕਰੀਬਨ 3.5 ਲੱਖ ਪੈਨਸ਼ਨਰ ਤੇ 3,25,000 ਜਿਹੜੇ EMPLOYEE ਆ, ਇਹਦੇ 'ਚ ਕਵਰ ਹੋਣਗੇ। 1100 ਕਰੋੜ ਰੁਪਏ ਦਾ ਜਿਹੜਾ 1100 ਕਰੋੜ ਰੁਪਏ ਦਾ ਪੰਜਾਬ ਦੇ ਖਜ਼ਾਨੇ ਤੇ ਜਿਹੜਾ ਆ ਇਹਦਾ ਅਸਰ ਹਰ ਸਾਲ ਖਰਚਾ ਵਧੂਗਾ। ਔਰ ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਆਪਣੇ ਕਰਮਚਾਰੀਆਂ ਲਈ, ਜਿਹੜੇ ਲਗਾਤਾਰ ਦਿਨ ਰਾਤ ਮਿਹਨਤ ਕਰਕੇ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾ ਰਹੇ, ਉਹਨਾਂ ਦੀ ਬਿਹਤਰੀ ਲਈ ਵੱਧ ਤੋਂ ਵੱਧ ਕੰਮ ਕਰੀਏ। ਪਿਛਲੇ ਦਿਨਾਂ 'ਚ ਅਸੀਂ 12,000 ਜੇ ਟੀਚਰ ਪੱਕੇ ਕੀਤੇ ਆ, ਉਹਦੇ ਪਿੱਛੇ ਹੀ ਮਕਸਦ ਸੀ, ਕਈ ਕਈ ਸਾਲ ਹੋ ਗਏ, ਦਹਾਕੇ ਹੋ ਗਏ ਕਿ ਜਿਹੜੇ ਕੰਟਰੈਕਟ ਤੇ ਜਾਂ ਗੈਸਟ ਲੈਕਚਰਾਰ ਫੈਕਲਟੀ ਦੇ ਰੂਪ 'ਚ 5-5, 10-10 ਹਜ਼ਾਰ ਤੇ ਆਪਣਾ ਘਰ-ਬਾਰ ਬੜਾ ਔਖਾ ਤਰੀਕੇ ਨਾਲ ਚਲਾ ਰਹੇ ਸੀ, ਉਹਨਾਂ ਨੂੰ ਪੱਕਾ ਕੀਤਾ। ਚਾਹੇ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦਾ ਪੇ ਸਕੇਲ ਲਾਗੂ ਕਰਨ ਦੀ, UGC ਪੇ ਸਕੇਲ ਲਾਗੂ ਕਰਨ ਦੀ ਗੱਲ ਹੋਵੇ, ਜਿਹੜੇ ਯੂਨੀਵਰਸਿਟੀ ਔਰ ਕਾਲਜ ਲੈਕਚਰਾਰ ਹੈ, ਯੂਨੀਵਰਸਿਟੀ ਪ੍ਰੋਫੈਸਰਸ ਤੇ, ਸੋ ਤਮਾਮ ਤਰੀਕੇ ਨਾਲ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, aamaadmiparty ਦੀ ਸਰਕਾਰ ਪੰਜਾਬ ਦੇ ਹਰੇਕ ਵਰਗ ਲਈ ਦਿਨ ਰਾਤ ਜਿਹੜਾ ਆ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਬਿਹਤਰੀ ਲਈ, ਨਾਲ ਨਾਲ ਉਹਨਾਂ ਦੇ ਰਾਹੀਂ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਿਹਾ। ਔਰ ਉਸੇ ਕੜੀ 'ਚ ਹੀ ਅੱਜ ਜਿਹੜਾ 4% ਡੀਏ ਜਿਹੜਾ ਕਈ ਮਤਲਬ ਦਿਨਾਂ ਤੋਂ ਮੰਗ ਵੀ, ਔਰ ਸਾਡਾ ਜਿਹੜਾ ਅਹਿਮ ਵਰਗ ਹੈ, ਕਰਮਚਾਰੀ ਵਰਗ, ਉਹਨੂੰ ਲੈ ਕੇ ਅੱਜ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਅਹਿਮ ਫੈਸਲਾ ਲਿਆ ਹੈ ਕਿ ਅੱਜ ਪੰਜਾਬ ਸਰਕਾਰ ਨੇ 4% ਡੀਏ ਦੀ ਬੜ੍ਹੋਤਰੀ ਜਿਹੜਾ ਆ ਪੰਜਾਬ ਦੇ ਜਿਹੜੇ EMPLOYEES ਹੈ, EMPLOYEES ਵਾਸਤੇ ਕੀਤੀ ਆ, ਇਹ ਜਿਹੜਾ ਲਾਗੂ ਹੋਊਗਾ। ਤੇ ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਆ, ਸਾਡੇ ਤਕਰੀਬਨ 3.5 ਲੱਖ ਪੈਨਸ਼ਨਰ ਤੇ 3,25,000 ਜਿਹੜੇ EMPLOYEE ਆ, ਇਹਦੇ 'ਚ ਕਵਰ ਹੋਣਗੇ। 1100 ਕਰੋੜ ਰੁਪਏ ਦਾ ਜਿਹੜਾ 1100 ਕਰੋੜ ਰੁਪਏ ਦਾ ਪੰਜਾਬ ਦੇ ਖਜ਼ਾਨੇ ਤੇ ਜਿਹੜਾ ਆ ਇਹਦਾ ਅਸਰ ਹਰ ਸਾਲ ਖਰਚਾ ਵਧੂਗਾ। ਔਰ ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਆਪਣੇ ਕਰਮਚਾਰੀਆਂ ਲਈ, ਜਿਹੜੇ ਲਗਾਤਾਰ ਦਿਨ ਰਾਤ ਮਿਹਨਤ ਕਰਕੇ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾ ਰਹੇ, ਉਹਨਾਂ ਦੀ ਬਿਹਤਰੀ ਲਈ ਵੱਧ ਤੋਂ ਵੱਧ ਕੰਮ ਕਰੀਏ। ਪਿਛਲੇ ਦਿਨਾਂ 'ਚ ਅਸੀਂ 12,000 ਜੇ ਟੀਚਰ ਪੱਕੇ ਕੀਤੇ ਆ, ਉਹਦੇ ਪਿੱਛੇ ਹੀ ਮਕਸਦ ਸੀ, ਕਈ ਕਈ ਸਾਲ ਹੋ ਗਏ, ਦਹਾਕੇ ਹੋ ਗਏ ਕਿ ਜਿਹੜੇ ਕੰਟਰੈਕਟ ਤੇ ਜਾਂ ਗੈਸਟ ਲੈਕਚਰਾਰ ਫੈਕਲਟੀ ਦੇ ਰੂਪ 'ਚ 5-5, 10-10 ਹਜ਼ਾਰ ਤੇ ਆਪਣਾ ਘਰ-ਬਾਰ ਬੜਾ ਔਖਾ ਤਰੀਕੇ ਨਾਲ ਚਲਾ ਰਹੇ ਸੀ, ਉਹਨਾਂ ਨੂੰ ਪੱਕਾ ਕੀਤਾ। ਚਾਹੇ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦਾ ਪੇ ਸਕੇਲ ਲਾਗੂ ਕਰਨ ਦੀ, UGC ਪੇ ਸਕੇਲ ਲਾਗੂ ਕਰਨ ਦੀ ਗੱਲ ਹੋਵੇ, ਜਿਹੜੇ ਯੂਨੀਵਰਸਿਟੀ ਔਰ ਕਾਲਜ ਲੈਕਚਰਾਰ ਹੈ, ਯੂਨੀਵਰਸਿਟੀ ਪ੍ਰੋਫੈਸਰਸ ਤੇ। ਸੋ ਤਮਾਮ ਤਰੀਕੇ ਨਾਲ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਹਰੇਕ ਵਰਗ ਲਈ ਦਿਨ ਰਾਤ ਜਿਹੜਾ ਆ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਬਿਹਤਰੀ ਲਈ, ਨਾਲ ਨਾਲ ਉਹਨਾਂ ਦੇ ਰਾਹੀਂ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਿਹਾ। ਔਰ ਉਸੇ ਕੜੀ 'ਚ ਹੀ ਅੱਜ ਜਿਹੜਾ 4% ਡੀਏ, ਜਿਹੜਾ ਕਈ ਮਤਲਬ ਦਿਨਾਂ ਤੋਂ ਮੰਗ ਵੀ ਚੱਲ ਰਹੀ ਸੀ।